ਦੀ ਦਾਤ ਨੂੰ ਪਾਇਆ ਹੈ। ਸਾਹਿਬ ਦੇ ਜਦੋਂ ਜੋਤੀ ਜੋਤ ਸਮਾਏ ਧੰਨ ਗੁਰੂ ਰਾਮਦਾਸ ਸਾਹਿਬ ਜੀ, ਤੇ ਜਦੋਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਦਸਤਾਰਬੰਦੀ ਹੋਈ, ਗੁਰਤਾ ਗੱਦੀ ਦੀ ਜ਼ਿੰਮੇਵਾਰੀ ਬਖਸ਼ਿਸ਼ ਕੀਤੀ ਗਈ, ਸੁਭਾਏਮਾਨ ਹੋਏ ਆਪ ਜੀ, ਗੁਰਤਾ ਗੱਦੀ ਦੀ ਦਾਤ ਸਾਂਭੀ, ਤਾਂ ਧੰਨ ਗੁਰੂ ਅਰਜਨ ਦੇਵ ਜੀ ਨੇ ਉਸ ਵੇਲੇ ਇੱਕ ਬਚਨ ਬਖਸ਼ ਉਚਾਰਨ ਕੀਤਾ, ਜਿਹੜਾ ਗੌੜੀ ਰਾਗ ਵਿੱਚ ਆਪਾਂ ਅੱਜ ਵੀ ਪੜ੍ਹਦੇ ਹਾਂ। ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੇ ਸਹਿਜ ਸੁਭਾਏ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਫਿਰ ਮਹਾਰਾਜ ਬਚਨ ਕਰਦੇ ਨੇ, ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਸਾਰੀਆਂ ਗੱਲਾਂ ਕਰਨ ਤੋਂ ਬਾਅਦ ਅਖੀਰ ਤੇ ਹਜ਼ੂਰ ਬਚਨ ਕਰਦੇ ਨੇ, ਖਾਵੇਹ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਧਦੋ ਜਾਈ। ਅਕਸਰ ਆਪਾਂ ਸਾਰੇ ਜਾਣਦੇ ਹਾਂ ਜੀ, ਗ੍ਰਸਤੀ ਕਿਰਤੀ ਬੈਠੇ ਹਾਂ, ਜਿਹੜਾ ਦੁਨੀਆ ਦਾ ਧਨ ਹੁੰਦਾ ਹੈ ਨਾ ਜੀ, ਜਿਹੜਾ ਧਨ ਪਦਾਰਥ ਪੈਸਾ ਹੋ ਗਿਆ, ਵਸਤੂਆਂ ਹੋ ਗਈਆਂ, ਇਹ ਜਦੋਂ ਪਿਤਾ ਦੁਨੀਆ ਤੋਂ ਜਾਂਦਾ ਹੈ ਤੇ ਪੁੱਤਰਾਂ ਵਿੱਚ, ਪਰਿਵਾਰ ਵਿੱਚ ਜਦੋਂ ਇਹ ਧਨ ਵੰਡਿਆ ਜਾਂਦਾ ਹੈ ਤੇ ਉਹ ਧਨ ਘਟ ਜਾਂਦਾ ਹੈ। ਬਹੁਤਿਆਂ ਥਾਵਾਂ ਤੇ ਧਨ ਹੋ ਜਾਵੇ ਤੇ ਕੁਦਰਤੀ ਹੈ ਉਹ ਧਨ ਘਟ ਜਾਂਦਾ ਹੈ, ਵੰਡਿਆ ਜਾਂਦਾ ਹੈ। ਪਰ ਜਿਹੜਾ ਗੁਰਮਤਿ ਦਾ ਧਨ ਹੈ, ਜਿਹੜਾ ਸ਼ਬਦ ਦਾ ਧਨ ਹੈ, ਇਸ ਦੇ ਸੰਬੰਧ ਵਿੱਚ ਤਾਂ ਮੇਰੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਇਹਨੂੰ ਜਿੰਨਾ ਅਸੀਂ ਆਪਸ ਵਿੱਚ ਵੰਡਾਂਗੇ ਨਾ, ਚੇਤੇ ਰੱਖਿਓ, ਓਨਾ ਹੀ ਇਹ ਖਜ਼ਾਨਾ ਗੁਰਮਤਿ ਦੀ ਦਾਤ ਵੱਧਦੀ ਜਾਂਦੀ ਹੈ। ਸਾਹਿਬ ਨੇ ਬਚਨ ਕਹਿ ਕਹਿਣ ਲੱਗੇ, ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਤੇ ਅਖੀਰ ਤੇ ਗੁਰੂ ਬਾਬਾ ਜੀ ਬਚਨ ਕਰਦੇ ਨੇ, ਕਹੋ ਨਾਨਕ ਜਿਨ ਮਸਤਕ ਲੇਖ ਲਿਖਾਏ। ਨਾਨਕ ਜੀ, ਜਿਹਦੇ ਜਿਹਨੂੰ ਸਤ ਸੰਗਤ ਦੇ ਵਿੱਚ ਬੈਠਣ ਦਾ ਸਮਾਂ ਮਿਲ ਜਾਂਦਾ ਹੈ ਨਾ, ਉਹਦੇ ਤਾਂ ਮਸਤਕ ਦੇ ਉੱਪਰ ਅਕਾਲ ਪੁਰਖ ਨੇ ਹੱਥ ਰੱਖ ਦਿੱਤਾ ਹੈ, ਲੇਖ ਲਿਖ ਦਿੱਤੇ ਨੇ। ਆ ਜਿੰਨੇ ਆਪਾਂ ਇੱਥੇ ਬੈਠੇ ਹਾਂ ਜੀ, ਆਪਾਂ ਸ਼ਬਦ ਦੇ ਲੰਗਰ ਨਾਲ ਜੁੜੇ ਹਾਂ। ਇਸ ਵੇਲੇ ਸਿੱਖ ਪੰਥ ਵਿੱਚ ਦੋ ਲੰਗਰ ਨੇ। ਇੱਕ ਲੰਗਰ ਹੈ ਜਿਹੜਾ ਅਸੀਂ ਸੜਕਾਂ ਤੇ ਲੈ ਲੈ ਕੇ ਖਲੋ ਜਾਂਦੇ ਹਾਂ, ਕੋਈ ਵੀ ਵੱਡਾ ਦਿਨ ਦਿਹਾੜਾ ਆਉਂਦਾ ਏ, ਅਨੰਦਪੁਰ ਸਾਹਿਬ ਹੋਲਾ ਮਹੱਲੇ ਦਾ ਦਿਹਾੜਾ ਆਉਂਦਾ ਹੈ, ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਆਉਂਦਾ ਹੈ, ਕੋਈ ਵੀ ਗੁਰਪੁਰਬ ਆਉਂਦਾ ਹੈ। ਅੱਜ ਦੇਖਿਆ ਜਾਂਦਾ ਹੈ ਜੀ, ਸਾਨੂੰ ਸਿੱਖ ਅਖਵਾਉਣ ਵਾਲਿਆਂ ਨੂੰ ਅਸੀਂ ਸੜਕਾਂ ਤੇ ਲੰਗਰ, ਗੱਡੀਆਂ, ਬੱਸਾਂ, ਸਾਧਨਾਂ ਨੂੰ ਰੋਕ ਰੋਕ ਕੇ ਲੰਗਰ ਨਹੀਂ ਵੀ ਕੋਈ ਛਕਣਾ ਚਾਹੁੰਦਾ ਤੇ ਧੱਕੇ ਨਾਲ ਖਵਾ ਰਹੇ ਹਾਂ। ਇੰਜ ਕਹਿ ਲਓ ਵੀ ਲੰਗਰ ਦੀ ਬਹੁਤਿਆਂ ਥਾਵਾਂ ਤੇ ਬੇਅਦਬੀ ਹੁੰਦੀ ਹੈ।
ਇਹ ਲੰਗਰ ਤਾਂ ਹੈ ਸਾਡੇ ਸਰੀਰ ਦੀ ਜਿਹੜੀ ਸਾਡੇ ਪੇਟ ਦੀ ਭੁੱਖ ਨੂੰ ਦੂਰ ਕਰਦਾ ਹੈ, ਪਰ ਦੂਜਾ ਲੰਗਰ ਮੇਰੀ ਕੌਮ ਨੇ ਅੱਜ ਤੱਕ ਧਿਆਨ ਨਾਲ ਸਮਝਿਆ ਨਹੀਂ ਹੈ। ਉਹ ਲੰਗਰ ਹੈ ਜੀ ਸ਼ਬਦ ਦਾ ਲੰਗਰ। ਗੁਰਬਾਣੀ ਵਿੱਚ ਇਹ ਵੀ ਬਚਨ ਮਹਾਰਾਜ ਸਾਹਿਬ ਨੇ ਬਖਸ਼ਿਸ਼ ਕੀਤੇ, ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੀ ਖਟੀਐ। ਗੁਰੂ ਨਾਨਕ ਦੇ ਘਰ ਦੇ ਵਿੱਚ ਜਿਹੜਾ ਦੂਸਰਾ ਲੰਗਰ ਚੱਲਦਾ ਹੈ ਨਾ ਪਿਆਰ ਵਾਲੇ, ਉਹ ਚੱਲਦਾ ਹੈ ਸ਼ਬਦ ਦਾ ਲੰਗਰ। ਜੇ ਕੋਈ ਸਾਡੇ 'ਚ ਪਿਆਰ ਨਾਲ ਜਪਜੀ ਸਾਹਿਬ ਨੂੰ ਪੜ੍ਹ ਰਿਹਾ ਹੈ, ਨਿਤਨੇਮ ਦੇ ਰੂਪ ਵਿੱਚ ਜਪਜੀ ਸਾਹਿਬ ਦੇ ਅਰਥ ਪੜ੍ਹ ਰਿਹਾ ਹੈ, ਆਸਾ ਕੀ ਵਾਰ ਦਾ ਕੀਰਤਨ ਸੁਣ ਰਿਹਾ ਹੈ, ਆਸਾ ਕੀ ਵਾਰ ਦਾ ਪਾਠ ਕਰ ਰਿਹਾ ਹੈ, ਸਹਿਜ ਪਾਠ ਦੀ ਕੋਈ ਲਗਾਤਾਰ ਮਰਿਆਦਾ ਨਾਲ ਜੁੜ ਕੇ ਸਹਿਜ ਪਾਠ ਕਰ ਰਿਹਾ ਹੈ, ਕੋਈ ਗੁਰੂ ਕਾ ਬਚਨ ਸਾਂਝਾ ਪਰਿਵਾਰ 'ਚ ਕਰਦਾ ਹੈ, ਗੱਡੀ 'ਚ ਸਫ਼ਰ ਕਰਦਿਆਂ ਕਰਦਾ ਹੈ, ਗੁਰਦੁਆਰੇ ਦੇ ਅੰਦਰ ਕਰਦਾ ਹੈ, ਸਮਝ ਲਵੇ ਉਹ ਗੁਰੂ ਨਾਨਕ ਦੇ ਘਰ ਦਾ ਸ਼ਬਦ ਦਾ ਲੰਗਰ ਆਪ ਵੀ ਛਕ ਰਿਹਾ ਹੈ ਤੇ ਅੱਗੇ ਅਗਾਂਹ ਵਰਤਾ ਵੀ ਰਿਹਾ ਹੈ। ਹੁਣ ਸਾਹਿਬ ਨੇ ਬਚਨ ਕਹੇ, ਕਹਿਣ ਲੱਗੇ, ਖਾਵੇਂ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਧਦੋ ਜਾਈ, ਕਹੋ ਨਾਨਕ ਜਿਨ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਲਿਆ ਰਲਾਏ ਸ਼ਬਦ ਜਿਹੜਾ ਇਹਦੇ ਅਰਥ ਨੇ, ਇਹ ਮਹਾਰਾਜ ਦੀ ਬਖਸ਼ਿਸ਼ ਹੋ ਗਈ। ਅਸੀਂ ਸਾਰੇ ਸੱਚ ਦਾ ਲੰਗਰ ਜਿਹੜਾ ਸ਼ਬਦ ਦਾ, ਇਹਦੇ ਗਾਹਕ ਬਣ ਗਏ ਪਿਆਰ ਵਾਲੇ। ਤੇ ਮੈਂ ਇੱਕ ਬੇਨਤੀ ਕਰ ਦਿਆਂ, ਅੱਜ ਆਪਾਂ ਨਵਾਂ ਸਾਲ ਜਿਹੜਾ ਨਾਨਕਸ਼ਾਹੀ ਪੰਜ ਸੌ ਛਪੰਜਵਾਂ ਆਰੰਭ ਹੋ ਰਿਹਾ ਹੈ ਚੌਦਾਂ ਮਾਰਚ ਨੂੰ, ਉਹਦੇ ਸਬੰਧ ਵਿੱਚ ਸ਼ੁਕਰਾਨਾ ਸਮਾਗਮ ਦੀ ਹਾਜ਼ਰੀ ਭਰ ਰਹੇ ਹਾਂ। ਪਿਆਰਿਓ, ਯਤਨ ਕਰੀਏ ਜੇ ਨਵਾਂ ਸਾਲ ਆ ਰਿਹਾ ਹੈ ਤੇ ਅਸੀਂ ਆਪਣੀਆਂ ਆਦਤਾਂ ਬਦਲ ਲਈਏ। ਅਕਸਰ ਬੰਦੇ ਨੂੰ ਦੇਖਿਆ ਜਾਂਦਾ ਹੈ ਸਾਲ ਬਾਅਦ ਦਫ਼ਤਰ ਵਿੱਚ ਹੋਵੇ, ਘਰ ਵਿੱਚ ਹੋਵੇ, ਡਰਾਇੰਗ ਰੂਮ ਵਿੱਚ ਲੱਗਾ ਕੈਲੰਡਰ ਹੋਵੇ ਨਾ, ਕੰਧ ਤੋਂ ਕੈਲੰਡਰ ਲਾਹ ਦਿੰਦਾ ਏ, ਬਦਲ ਕੇ ਨਵੇਂ ਸਾਲ ਦਾ ਨਵਾਂ ਕੈਲੰਡਰ ਲਾ ਦਿੰਦਾ ਹੈ, ਘੜੀਆਂ ਬਦਲ ਦਿੰਦਾ ਹੈ। ਪਰ ਜੇ ਨਹੀਂ ਬਦਲਦਾ ਤੇ ਆਪਣੇ ਸੁਭਾਅ ਨੂੰ ਨਹੀਂ ਬਦਲਦਾ। ਸੁਭਾਅ ਉੱਥੇ ਦਾ ਉੱਥੇ ਪਿਛਲੇ ਸਾਲਾਂ ਵਾਲਾ ਖੜਾ ਰਹਿੰਦਾ ਹੈ। ਹੁਣ ਮੈਂ ਥੋੜ੍ਹੀ ਜਿਹੀ ਅਰਜ਼ ਕਰ ਦਿਆਂ ਜੀ, ਇਹ ਸਮੇਂ ਨੂੰ ਮਾਪਣ ਦੇ ਸਾਧਨ ਨੇ। ਜਿਵੇਂ ਸਭ ਤੋਂ ਪਹਿਲਾਂ ਜਿਹੜੀ ਆ ਘੜੀ ਹੈ, ਹੈਂਡ ਵਾਚ, ਆ ਜਿਹੜਾ ਕਲੌਕ ਹੈ, ਇਹਦੀ ਖੋਜ ਇਹਦੀ ਖੋਜ ਚੇਤੇ ਰੱਖਿਓ, ਸਰ ਡੇਵਿਡ ਇੱਕ ਨਾਂ ਦਾ ਜਰਮਨ ਦਾ ਬੰਦਾ ਹੋਇਆ ਹੈ, ਉਹਨੇ ਤੇਰਾਂ ਸੌ ਉੱਨੀ ਈਸਵੀ ਦੇ ਵਿੱਚ ਕੀਤੀ ਸੀ। ਉਸ ਤੋਂ ਬਾਅਦ ਸਿੱਖਾਂ ਦੇ ਵਿੱਚ ਸਿੱਖ ਇੰਜੀਨੀਅਰ ਪੈਦਾ ਹੋਇਆ ਸਰਦਾਰ ਲਹਿਣਾ ਸਿੰਘ ਮਜੀਠੀਆ, ਜਿਹਨੇ ਸੂਰਜੀ ਘੜੀ ਤਿਆਰ ਕੀਤੀ। ਅੱਜ ਵੀ ਜਦੋਂ ਆਪਾਂ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਸੱਚਖੰਡ, ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਅੰਦਰ ਜਾਂਦੇ ਆ ਨਾ, ਤੇ ਰਸਤੇ ਵਿੱਚ ਖਾਲਸਾ ਜੀ ਦਰਬਾਰ ਸਾਹਿਬ ਨੂੰ ਜਾਂਦਿਆਂ ਖੱਬੇ ਹੱਥ ਇੱਕ ਬੁਰਜੀ ਦੇ ਉੱਪਰ ਉਹ ਘੜੀ ਅੱਜ ਵੀ ਸੂਰਜੀ ਘੜੀ ਸੁਭਾਇਮਾਨ ਹੈ, ਲੱਗੀ ਹੋਈ ਹੈ, ਜਿਹਨੂੰ ਸੂਰਜੀ ਘੜੀ ਕਿਹਾ ਜਾਂਦਾ ਹੈ। ਤੇ ਸਰਦਾਰ ਲਹਿਣਾ ਸਿੰਘ ਮਜੀਠੀਆ ਜਿਹੜਾ ਪਹਿਲਾ ਸਿੱਖ ਇੰਜੀਨੀਅਰ ਹੋਇਆ, ਜਿਹਨੇ ਸਿੱਖਾਂ ਵਿੱਚ ਪਹਿਲੀ ਵਾਰ ਬੰਦੂਕ ਬਣਾਈ ਹੈ, ਉਹਨੇ ਇਹ ਤਿਆਰ ਕੀਤੀ ਸੀ। ਖੈਰ ਹੁਣ ਚੇਤੇ ਰੱਖਿਓ, ਅਸੀਂ ਪਿਆਰ ਵਾਲਿਓ ਕੈਲੰਡਰ ਬਦਲਦੇ ਹਾਂ, ਘੜੀਆਂ ਬਦਲਦੇ ਹਾਂ, ਪਰ ਆਪਣਾ ਜੀਵਨ ਨਹੀਂ ਬਦਲ ਰਹੇ। ਜੀਵਨ ਬਦਲਦਾ ਹੈ ਮੇਰੇ ਗੁਰੂ ਦਾ ਸ਼ਬਦ। ਜਿਸ ਦਿਨ ਗੁਰੂ ਦੇ ਸ਼ਬਦ ਨਾਲ ਸਾਡਾ ਮਨ ਜੁੜਦਾ ਹੈ, ਅੰਦਰ ਜੁੜਦਾ ਹੈ, ਉਦੋਂ ਸਾਡੇ ਅੰਦਰ ਨੂੰ ਗੁਰੂ ਦੇ ਸ਼ਬਦ ਦੇ ਦੁਆਰਾ ਤਬਦੀਲੀ ਪ੍ਰਾਪਤ ਹੁੰਦੀ ਹੈ। ਆਪਾਂ ਗੁਰੂ ਰਾਮਦਾਸ ਮਹਾਰਾਜ ਜੀ ਦਾ ਇੱਕ ਬਚਨ ਸਾਂਝਾ ਕਰੀਏ। ਹਜ਼ੂਰ ਨੇ ਬੜੀ ਕਿਰਪਾ ਕੀਤੀ, ਸਾਹਿਬ ਕਹਿਣ ਲੱਗੇ, ਮਹਾਰਾਜ ਅਸੀਂ ਅੰਧੇ ਹਾਂ, ਭਾਵੇਂ ਪਿਛਲਿਆਂ ਸਾਲਾਂ ਤੋਂ ਅਸੀਂ ਸਾਲਾਂ ਦੇ ਸਾਲ ਤੁਹਾਡੇ 'ਚ ਉਹ ਸਰੀਰ ਬੈਠੇ ਹੋਣਗੇ, ਜਿੰਨੀ ਜਿੰਨੀ ਉਹਨਾਂ ਦੀ ਉਮਰ ਹੋ ਗਈ ਇੰਨੇ ਇੰਨੇ ਉਹਨਾਂ ਨੇ ਸਾਲਾਨਾ ਜੋੜ ਮੇਲਿਆਂ ਦੀ ਹਾਜ਼ਰੀ ਭਰ ਲਈ ਹੈ, ਜਿੰਨੀ ਜਿੰਨੀ ਉਮਰ ਹੋ ਗਈ ਇੰਨੇ ਇੰਨੇ ਪੁਰਬ ਤੇ ਦਿਹਾੜਿਆਂ ਉਹਨਾਂ ਨੇ ਮਨਾ ਲਏ, ਹਾਜ਼ਰੀਆਂ ਭਰ ਲਈਆਂ, ਪਰ ਗੁਰੂ ਬਖਸ਼ ਲਵੇ ਸਾਡਾ ਜੀਵਨ ਨਹੀਂ ਬਦਲਿਆ। ਜੀਵਨ ਕਿਉਂ ਨਹੀਂ ਬਦਲਿਆ, ਇੱਕ ਸਵਾਲ ਪੈਦਾ ਹੁੰਦਾ ਹੈ। ਅਜੇ ਤੱਕ ਅਸੀਂ ਬਾਪੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿਧਾਂਤ ਨੂੰ ਅਪਣਾਇਆ ਨਹੀਂ ਹੈ ਕਿਸੇ ਨਾ ਕਿਸੇ ਰੂਪ 'ਚ। ਆਪਣੇ ਆਪ ਨੂੰ ਬਦਲਣਾ ਨਹੀਂ ਬੰਦਾ ਚਾਹੁੰਦਾ। ਸਮਾਜਿਕ ਤਲ ਤੇ ਦੇਖੋ, ਰਾਜਨੀਤਿਕ ਤਲ ਤੇ ਦੇਖੋ, ਬੰਦੇ ਦੇ ਸੁਭਾਅ ਦੇ ਵਿੱਚ ਬਹੁਤ ਕੁਝ ਬੋਲਦਾ ਹੈ ਪਰ ਗੁਰੂ ਨਹੀਂ ਬੋਲਦਾ। ਤੇ ਧਰਮ ਦੇ ਆਪਾਂ ਰਸਤੇ ਤੇ ਜੇ ਧਰਮ ਦੀ ਦੁਨੀਆ ਦੇ ਵਿੱਚ ਦੇਖ ਲਈਏ ਨਾ, ਤੇ ਸਭ ਤੋਂ ਜ਼ਿਆਦਾ ਜਿੱਦੀ ਬੰਦੇ ਧਰਮ ਦੀ ਦੁਨੀਆ ਦੇ ਵਿੱਚ ਦਿਖਾਈ ਦਿੰਦੇ ਨੇ। ਮੇਰਾ ਇੱਕ ਸੱਜਣ ਹੈ, ਕਲਕੱਤੇ ਉਹ ਡਿਊਟੀ ਕਰਦਾ ਹੈ, ਉਹਨੇ ਇੱਕ ਵਾਰ ਮੈਨੂੰ ਗੱਲ ਸੁਣਾਈ, ਕਹਿਣ ਲੱਗਾ ਕਿ ਬੰਦੇ ਧਰਮ ਦੀ ਦੁਨੀਆ ਦੇ ਅੰਦਰ ਬੜੇ ਬੜੇ ਜਿੱਦੀ ਦਿਖਾਈ ਦੇਣਗੇ। ਕਹਿਣ ਲੱਗਾ ਜਿੱਥੇ ਮੈਂ ਸੇਵਾ ਕਰਦਾ ਸੀ ਨਾ, ਉਸ ਸਥਾਨ ਤੇ ਗੁਰਦੁਆਰਾ ਸਾਹਿਬ ਰੋਜ਼ ਇੱਕ ਪ੍ਰੇਮੀ ਕਹਿ ਲਓ, ਰੋਜ਼ ਸ਼ਰਧਾਲੂ ਕਹਿ ਲਓ ਆਉਂਦਾ ਸੀ, ਤੇ ਉਹਨੇ ਸੇਵਾ ਇਹ ਚੁਣੀ ਹੋਈ ਸੀ ਕਿ ਮੈਂ ਗੁਰਦੁਆਰੇ ਦੀਆਂ ਲਾਈਟਾਂ ਮੈਂ ਰੋਜ਼ ਆ ਕੇ ਜਗਾਉਣੀਆਂ ਨੇ, ਰੋਜ਼ਾਨਾ ਲਾਈਟਾਂ ਜਿਹੜੀਆਂ ਨੇ ਸਾਰੀਆਂ ਗੁਰੂ ਦੇ ਦਰਬਾਰ ਦੀਆਂ ਮੈਂ ਜਗਾਉਣੀਆਂ ਨੇ। ਤੇ ਉਹਨੇ ਸੇਵਾ ਨੂੰ ਪੱਕਾ ਚੁਣਿਆ ਸੀ ਤੇ ਕਿਸੇ ਨੂੰ ਉਹ ਸੇਵਾ ਹੋਰ ਕਰਨ ਹੀ ਨਹੀਂ ਸੀ ਦਿੰਦਾ। ਗੱਲ ਬੜੀ ਚੰਗੀ ਸੀ, ਪਰ ਬੰਦੇ ਦੇ ਅੰਦਰ ਦੀ ਜਿੱਦ ਵੇਖੋ ਕਿੱਥੇ ਖੜੀ ਹੈ। ਕਹਿਣ ਲੱਗਾ ਇੱਕ ਦਿਨ ਕੀ ਹੋਇਆ, ਗੁਰਦੁਆਰਾ ਸਾਹਿਬ ਦੀਆਂ ਲਾਈਟਾਂ ਜਿਹੜੀਆਂ ਸੀ ਕੋਈ ਹੋਰ ਆ ਗਿਆ ਪਿਆਰ ਵਾਲਾ ਤੇ ਉਹਨੇ ਉਹਦੇ ਤੋਂ ਪਹਿਲਾਂ ਜਗਾ ਦਿੱਤੀਆਂ, ਪਰ ਉਹ ਬੰਦੇ ਦੀ ਜਿੱਦ ਦੇਖੋ, ਉਹਨੇ ਬਾਅਦ ਵਿੱਚ ਆ ਕੇ ਨਾ ਕੱਲੀ ਕੱਲੀ ਲਾਈਟ ਫੇਰ ਆਫ ਕਰਕੇ ਤੇ ਫੇਰ ਦੁਬਾਰਾ ਔਨ ਕੀਤੀ ਕਿ ਮੇਰੇ ਤੋਂ ਬਾਅਦ ਬਗੈਰ ਹੋਰ ਕਿਹੜਾ ਇਹ ਸੇਵਾ ਕਰ ਸਕਦਾ ਹੈ।
ਜੇ ਪਿਆਰ ਵਾਲਿਓ ਇਸ ਜਗ੍ਹਾ ਤੇ ਸਥਾਨ ਤੇ ਗੁਰਦੁਆਰੇ ਆ ਕੇ ਵੀ ਬੰਦਾ ਆਪਣੇ ਆਪ ਨੂੰ ਜਿੱਦੀ ਮਨ ਨੂੰ ਅੱਗੇ ਰੱਖ ਕੇ ਬੈਠਾ ਹੈ ਨਾ, ਤੇ ਫਿਰ ਮਨ ਤੇ ਗੁਰਮਤਿ ਦਾ ਰੰਗ ਨਹੀਂ ਚੜ੍ਹੇਗਾ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਬੜੀ ਕਿਰਪਾ ਕਰਦੇ ਨੇ ਸਾਹਿਬ ਨਾ ਆਪਣੇ ਆਪ ਨੂੰ ਵਿੱਚ ਰੱਖ ਕੇ ਮਹਾਰਾਜ ਦੁਨੀਆ ਦੀ ਗੱਲ ਕਰਦੇ ਨੇ, ਸਾਡੇ ਅੰਦਰ ਦੀ ਗੱਲ ਕਰਦੇ ਨੇ। ਹਜ਼ੂਰ ਨੇ ਫਰਮਾਨ ਕੀਤਾ, ਕਹਿਣ ਲੱਗੇ ਹਮ ਅੰਧਲੇ ਅੰਧ ਬਿਖੈ ਬਿਖ ਰਾਤੇ ਕਿਉਂ ਚਾਲੇ ਗੁਰ ਚਾਲੀ। ਇਹਦਾ ਅਰਥ ਹੈ, ਬੜਾ ਸੋਹਣੇ ਇਹਦੇ ਅਰਥ ਨੇ, ਹੇ ਸਤਿਗੁਰੂ ਅਕਾਲ ਪੁਰਖ ਅਸੀਂ ਅੰਧੇ ਹਾਂ। ਬੰਦਾ ਕਹੇਗਾ ਮੈਂ ਕਿਵੇਂ ਅੰਧਾ ਹਾਂ, ਮੇਰੇ ਕੋਲ ਤਾਂ ਦੋ ਅੱਖਾਂ ਨੇ, ਜੇ ਮੈਂ ਕਿਤੇ ਦੂਰ ਚਲਿਆ ਜਾਂਦਾ ਹਾਂ ਤੇ ਮੇਰੇ ਮੋਬਾਈਲ ਦੀ ਸਕਰੀਨ ਤੇ ਘਰ ਦੇ ਕੈਮਰੇ ਵੀ ਸਾਰੇ ਆ ਜਾਂਦੇ ਨੇ, ਮੈਨੂੰ ਕੌਣ ਕਹੇਗਾ ਅੰਧਾ ਹਾਂ। ਪਰ ਸਾਹਿਬ ਕਹਿਣ ਲੱਗੇ ਨਹੀਂ, ਦੁਨੀਆ ਦੇ ਤਲ ਤੇ ਬੰਦਾ ਅੰਧਾ ਨਹੀਂ ਹੈ, ਪਰ ਧਰਮ ਦੀ ਦੁਨੀਆ ਦੇ ਅੰਦਰ ਬੰਦਾ ਅੱਜ ਵੀ ਇੱਕ ਦੂਜੇ 'ਚ ਵੱਜਦੇ ਫਿਰ ਰਹੇ ਨੇ, ਅੰਧੇ ਦੇ ਅੰਧੇ ਤੁਰੇ ਫਿਰਦੇ। ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਅੰਧੇ ਦੀ ਪਛਾਣ ਪਤਾ ਕੀ ਹੁੰਦੀ ਹੈ, ਕਿਹੜੀ ਚੀਜ਼ ਖਾਣੀ ਹੈ ਮੇਰੇ ਸਿਹਤ ਦਾ ਸਰੀਰ ਦਾ ਨੁਕਸਾਨ ਇਹਦੇ ਨਾਲ ਹੋਏਗਾ, ਕਿਹੜੀ ਮੈਂ ਨਹੀਂ ਖਾਣੀ ਜਿਹਦੇ ਨਾਲ ਮੇਰਾ ਨੁਕਸਾਨ ਹੋਏਗਾ, ਤੇ ਕਿਹੜੀ ਮੈਂ ਖਾਣੀ ਜਿਹਦੇ ਨਾਲ ਭਲਾ ਹੋਏਗਾ। ਬੰਦਾ ਅਜੇ ਤੱਕ ਇਹ ਹੀ ਨਹੀਂ ਪਛਾਣ ਕਰ ਸਕਿਆ। ਹੋਰ ਆਪਾਂ ਅੱਗੇ ਗੱਲ ਤੋਰ ਲਈਏ, ਖਾਲਸਾ ਜੀ ਗੁਰਦੁਆਰੇ ਧਰਮ ਸਥਾਨ ਤੇ ਮਨੁੱਖ ਆਉਂਦਾ ਹੈ ਤੇ ਪ੍ਰਬੰਧਕਾਂ ਨੂੰ ਲਿਖ ਕੇ ਲਾਉਣਾ ਪੈਂਦਾ ਹੈ ਕਿ ਘੱਟ ਕੱਪੜੇ, ਛੋਟੇ ਕੱਪੜੇ ਜਿਨ੍ਹਾਂ ਨਾਲ ਤਨ ਨੰਗਾ ਹੋ ਰਿਹਾ ਏ, ਉਹ ਕੱਪੜੇ ਪਾ ਕੇ ਗੁਰਦੁਆਰੇ ਨਾ ਆਓ। ਆਪਾਂ ਸਾਰੇ ਜਾਣਦੇ ਹਾਂ ਜੀ ਅੱਜ ਗੁਰਦੁਆਰਾ ਕਮੇਟੀਆਂ ਨੂੰ ਇਹ ਲਿਖ ਕੇ ਲਾਉਣਾ ਪੈ ਗਿਆ, ਟੋਪੀ, ਕੈਪਰੀ, ਇਹੋ ਜਿਹੇ ਕੱਪੜੇ ਪਾ ਕੇ ਗੁਰਦੁਆਰੇ ਨਾ ਆਓ। ਇੱਥੋਂ ਸਵਾਲ ਪੈਦਾ ਹੁੰਦਾ ਏ, ਬੰਦਾ ਦੁਨੀਆ ਦੇ ਤਲ ਤੇ ਭਾਵੇਂ ਪੜ੍ਹ ਲਿਖ ਗਿਆ, ਅਹੁਦਿਆਂ ਰੁਤਬਿਆਂ ਦਾ ਮਾਲਕ ਹੋ ਗਿਆ, ਡਿਗਰੀਆਂ ਦਾ ਮਾਲਕ ਹੋ ਗਿਆ, ਧਨ ਦੌਲਤ ਦਾ ਮਾਲਕ ਹੋ ਗਿਆ, ਪਰ ਚੇਤੇ ਰੱਖਿਓ ਇਹਨੂੰ ਪਹਿਨਣ ਦਾ ਅਜੇ ਤੱਕ ਨਹੀਂ ਪਤਾ ਲੱਗਾ ਮੈਂ ਕੀ ਪਹਿਨਣਾ ਹੈ ਤੇ ਕੀ ਨਹੀਂ ਪਹਿਨਣਾ। ਤੇ ਸਾਹਿਬ ਨੇ ਤਾਂ ਬਾਣੀ 'ਚ ਬਚਨ ਕਹੇ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪਹਿਨਦੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਜਿਹੜਾ ਬਸਤਰ ਪਾਇਆ ਤੂੰ ਗੁਰੂ ਦੀ ਮਰਿਆਦਾ ਤੋਂ ਦੂਰ ਜਾਂਦਾ ਹੈ ਜਾਂ ਗੁਰੂ ਨਾਲ ਤੇਰੀ ਸਾਂਝ ਟੁੱਟਦੀ, ਉਹਨੂੰ ਪਾਉਣ ਦਾ ਲਾਭ ਹੀ ਕੀ ਹੈ। ਸਾਹਿਬ ਨੇ ਖਾਣ ਦੀ ਵੀ ਗੱਲ ਕੀਤੀ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਗੁਰੂ ਰਾਮਦਾਸ ਸਾਹਿਬ ਕਹਿਣ ਲੱਗੇ ਇਹੀ ਤਾਂ ਅੰਨ੍ਹਾਪਣ ਹੈ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉਂ ਚਾਲੈ ਗੁਰ ਚਾਲੀ। ਤੇ ਹਜ਼ੂਰ ਨੇ ਅੱਗੇ ਬਚਨ ਕਹੇ, ਕਹਿਣ ਲੱਗੇ ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਹੇ ਮਾਲਕ ਕਿਰਪਾ ਕਰ ਮੈਨੂੰ ਆਪਣਾ ਪੱਲਾ ਫੜਾ ਦੇ, ਆਪਣੀ ਉਂਗਲੀ ਫੜਾ ਦੇ ਮਾਲਕਾ, ਮੈਂ ਤਾਂ ਕਿ ਤੇਰਾ ਪੱਲਾ ਫੜ ਕੇ ਤੇਰੇ ਰਸਤੇ ਤੇ ਚੱਲ ਸਕਾਂ। ਜੇ ਅਸੀਂ ਸੰਗਤ ਵਿੱਚ ਵੀ ਆਏ ਆ ਨਾ, ਮੇਰੀਆਂ ਭੈਣਾਂ ਮਾਤਾਵਾਂ ਬੈਠੀਆਂ ਨੇ, ਤੁਸੀਂ ਬੜੇ ਪਿਆਰ ਨਾਲ ਸਰੀਰ ਜਿੰਨੇ ਵੀਰ ਗੁਰੂ ਪਿਆਰ ਵਿੱਚ ਬੈਠੇ ਹੋ, ਜੇ ਅਸੀਂ ਇੱਥੇ ਬੈਠੇ ਆ ਨਾ, ਆਪਣੀ ਚਤੁਰਾਈ ਨਾਲ ਨਹੀਂ ਬੈਠੇ ਗੁਰਮੁਖੋ।
ਅਸੀਂ ਆਪਣੀ ਦਾਅਵੇਦਾਰੀ ਨਾਲ ਨਹੀਂ ਜੇ ਬੈਠੇ, ਅਸੀਂ ਆਪਣੀ ਮਨ ਮਰਜ਼ੀ ਨਾਲ, ਆਪਣੇ ਬਲ ਨਾਲ ਨਹੀਂ ਬੈਠੇ। ਇਹ ਸਾਡੇ ਤੇ ਗੁਰੂ ਨੇ ਤਰਸ ਕੀਤਾ, ਦਇਆ ਕੀਤੀ, ਸਾਨੂੰ ਉਦਮ ਦਿੱਤਾ, ਸਾਨੂੰ ਫੁਰਨਾ ਦਿੱਤਾ, ਸਾਨੂੰ ਮਹਾਰਾਜ ਨੇ ਉਦਮ ਦਿੱਤਾ, ਬਲ ਦਿੱਤਾ ਤੇ ਅਸੀਂ ਆ ਕੇ ਗੁਰੂ ਦੀ ਸੰਗਤ ਵਿੱਚ ਬੈਠ ਗਏ ਹਾਂ। ਕਈ ਵਾਰ ਬੰਦਾ ਪਤਾ ਕੀ ਕਹਿੰਦਾ ਹੈ, ਮੈਂ ਗੁਰਦੁਆਰੇ ਗਿਆ, ਮੈਂ ਨਿਤਨੇਮ ਕੀਤਾ, ਮੈਂ ਸੇਵਾ ਕੀਤੀ। ਨਾ, ਗੁਰਮੁਖਾਂ ਦੇ ਜੀਵਨ ਦੀ ਆਵਾਜ਼ ਇਹ ਹੁੰਦੀ ਹੈ, ਗੁਰੂ ਨੇ ਕਰਵਾ ਲਿਆ, ਗੁਰੂ ਨੇ ਆਪ ਕਰਵਾ ਲਿਆ। ਤੇ ਭਗਤ ਕਬੀਰ ਜੀ ਨੂੰ ਸਰਵਣ ਕਰਿਓ, ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸ਼ਰੀਰ, ਜੋ ਕਿਛ ਕੀਆ ਸੋ ਹਰ ਕੀਆ ਭਇਓ ਕਬੀਰ ਕਬੀਰ। ਕਬੀਰ ਜੀ ਕਹਿਣ ਲੱਗੇ, ਮੈਂ ਨਹੀਂ ਕੁਝ ਵੀ ਕੀਤਾ, ਜੇ ਭਗਤੀ ਦੇ ਰਾਹ ਤੇ ਤੁਰਿਆ ਏ, ਬਾਣੀ ਉਚਾਰਨ ਕੀਤੀ, ਬੰਦਗੀ ਕਰ ਰਿਹਾ ਏ, ਤੇ ਉਸ ਮਾਲਕ ਦੀ ਦਾਤ ਹੈ, ਉਹਨੇ ਆਪ ਕਰਵਾ ਲਿਆ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੇ ਆਪਣ ਪਾਲੀ, ਗੁਰ ਸਿੱਖ ਮੀਤ ਚੱਲੋ ਗੁਰ ਚਾਲੀ। ਗੁਰੂ ਰਾਮਦਾਸ ਕਹਿਣ ਲੱਗੇ, ਚਾਲ ਇਹ ਹੈ ਜੀ ਜਿਹੜੀ ਗੁਰੂ ਦੇ ਨਾਲ ਸਾਨੂੰ ਜੋੜਦੀ ਹੈ। ਨਵੇਂ ਸਾਲ ਦੀ ਖੁਸ਼ੀ 'ਚ ਬੈਠੇ ਹਾਂ ਗੁਰਮੁਖੋ, ਸ਼ੁਕਰਾਨੇ ਸਮਾਗਮ ਦੀ ਹਾਜ਼ਰੀ ਭਰ ਰਹੇ ਹਾਂ। ਅਰਦਾਸ ਕਰਿਓ ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ, ਦਾਤਾ ਅਗਲਾ ਸਾਲ ਜਿਹੜਾ ਹੈ ਉਹਦੇ ਵਿੱਚ ਮੇਰਾ ਨਿਤਨੇਮ ਚੱਲ ਪਵੇ, ਮੈਂ ਸਤ ਸੰਗਤ ਵਿੱਚ ਆਉਣਾ ਸ਼ੁਰੂ ਕਰ ਦੇਵਾਂ, ਮੇਰੇ ਮਨ ਦਾ ਸੁਭਾਅ ਅੰਦਰੋਂ ਬਦਲ ਜਾਵੇ। ਕਿਉਂਕਿ ਸਭ ਤੋਂ ਵੱਡਾ ਸਿੱਖੀ ਦੇ ਵਿੱਚ ਜੇ ਕੋਈ ਸਾਧਨ ਹੈ, ਮੈਂ ਅੱਗੇ ਜਾ ਕੇ ਬੇਨਤੀ ਕਰਾਂਗਾ ਜੀਵਨ ਨੂੰ ਬਦਲਣ ਦਾ, ਤੇ ਉਹ ਹੈ ਸਤ ਸੰਗਤ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਰਾਮਦਾਸ ਤੋਂ ਬਾਅਦ ਆਓ ਆਪਾਂ ਭਗਤ ਰਵਿਦਾਸ ਜੀ ਦੇ ਕੁਝ ਬਚਨਾਂ ਦੀ ਸਾਂਝ ਆਪਸ ਵਿੱਚ ਕਰ ਲਈਏ। ਭਗਤ ਰਵਿਦਾਸ ਜੀ ਨੇ ਕਮਾਲ ਕਰ ਦਿੱਤੀ ਹੈ। ਕਹਿਣ ਲੱਗੇ, ਹੇ ਮਾਲਕ, ਜੇ ਮੈਨੂੰ ਅੱਜ ਭਗਤ ਕਹਿ ਰਹੇ ਨੇ, ਜੇ ਮੈਨੂੰ ਹੇ ਪਰਮਾਤਮਾ ਪ੍ਰਭੂ ਜੀ ਤੁਹਾਡਾ ਸੇਵਕ ਕਹਿ ਰਹੇ ਨੇ, ਜੇ ਵੱਡੇ ਵੱਡੇ ਵਿਪਰ, ਵੱਡੇ ਵੱਡੇ ਹਾਕਮ, ਵੱਡੇ ਵੱਡੇ ਧਾਰਮਿਕ ਪੁਰਸ਼ ਵੀ ਮੇਰੇ ਕਦਮਾਂ 'ਚ ਆ ਕੇ ਨਮਸਕਾਰ ਕਰਦੇ ਨੇ ਨਾ, ਉਹ ਮੈਨੂੰ ਨਹੀਂ ਨਮਸਕਾਰ ਕਰ ਰਹੇ। ਭਗਤ ਰਵਿਦਾਸ ਜੀ ਕਹਿੰਦੇ ਤੇਰੀ ਬੰਦਗੀ ਤੇ ਭਗਤੀ ਨੂੰ ਕਰ ਰਹੇ ਨੇ। ਅਬ ਵਿਪਰ ਪ੍ਰਧਾਨ ਤੇ ਕਰੇ ਡੰਡੌਤ, ਤੇਰੇ ਨਾਮ ਸ਼ਰਨਾਏ ਰਵਿਦਾਸ ਦਾਸਾ। ਤੇਰੇ ਨਾਮ ਨੂੰ ਆ ਕੇ ਨਮਸਕਾਰ ਕਰਦੇ ਨੇ। ਪਰ ਭਗਤ ਰਵਿਦਾਸ ਜੀ ਨੂੰ ਪੁੱਛੀਏ, ਆਓ ਆਪਾਂ ਸਾਰੇ, ਆਪ ਜੀ ਦੇ ਜੀਵਨ 'ਚ ਭਗਤੀ ਕਿਵੇਂ ਪੈਦਾ ਹੋਈ, ਤੁਹਾਡੇ ਜੀਵਨ ਦੇ ਅੰਦਰ ਬੰਦਗੀ ਦੀ ਦਾਤ ਕਿਵੇਂ ਪੈਦਾ ਹੋਈ? ਤੇ ਭਗਤ ਰਵਿਦਾਸ ਜੀ ਬੜਾ ਸੁੰਦਰ ਜਵਾਬ ਦਿੰਦੇ ਨੇ ਖਾਲਸਾ ਜੀ, ਕਹਿਣ ਲੱਗੇ ਸਾਧ ਸੰਗਤ ਦੇ ਵਿੱਚੋਂ।
ਆਹ ਜਿਹੜਾ ਸਰੋਵਰ ਹੈ ਨਾ ਜਿੱਥੇ ਆਪਾਂ ਬੈਠੇ ਹਾਂ, ਇੱਕ ਤਾਂ ਸਰੋਵਰ ਹੈ ਜੀ ਜਿੱਥੇ ਅਸੀਂ ਤਨ ਦਾ ਇਸ਼ਨਾਨ ਕਰਦੇ ਹਾਂ, ਪਰ ਆਹ ਸਰੋਵਰ ਹੈ ਜਿੱਥੇ ਅਸੀਂ ਆਪਣੇ ਮਨ ਦਾ ਇਸ਼ਨਾਨ ਕਰਦੇ ਹਾਂ। ਸਾਡੀਆਂ ਜਿਹੜੀਆਂ ਅੱਖਾਂ ਨੇ, ਇਹਨਾਂ ਨੂੰ ਪਤਾ ਲੱਗਦਾ ਏ ਕੀ ਵੇਖਣ ਵਾਸਤੇ ਸਾਨੂੰ ਲਾਇਆ ਗਿਆ ਹੈ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਗੁਰੂ ਤੋਂ ਬਿਨਾਂ ਕੌਣ ਕਹੇਗਾ ਸਾਡੀਆਂ ਅੱਖਾਂ ਦਾ ਕੰਮ ਕੀ ਹੈ ਜੀ? ਦੇਖੋ, ਜੇ ਦੁਨੀਆ ਦੇ ਅੰਦਰ ਆਪਾਂ ਪੜ੍ਹਾਈ ਦਾ ਪੱਖ ਵੇਖੀਏ, ਜੇ ਪਿਆਰ ਵਾਲਿਓ ਆਪਾਂ ਗੀਤਾਂ ਦਾ ਪੱਖ ਵੇਖੀਏ, ਕਿਸੇ ਗੀਤ ਨੇ, ਕਿਸੇ ਕਿਤਾਬ ਨੇ ਅਜੇ ਤੱਕ ਇਹ ਨਹੀਂ ਬੰਦੇ ਨੂੰ ਦੱਸਿਆ ਜ਼ੁਬਾਨ ਕਾਹਦੇ ਲਈ ਲੱਗੀ ਹੈ, ਅੱਖਾਂ ਕਾਹਦੇ ਲਈ ਲੱਗੀਆਂ ਨੇ, ਕੰਨ ਕਾਹਦੇ ਲਈ ਲੱਗੇ ਨੇ, ਸਰੀਰ ਦਾ ਧਰਮ ਤੇ ਕਰਮ ਕੀ ਹੈ। ਜੇ ਦੱਸ ਸਕਦਾ ਹੈ ਤੇ ਮੇਰਾ ਕੇਵਲ ਗੁਰੂ ਦੱਸਦਾ ਹੈ ਕਿ ਇਹ ਸਰੀਰ ਦਾ ਮਕਸਦ ਕੀ ਹੈ। ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕਹਿ ਕਿਆ ਤੁਧ ਕਰਮ ਕਮਾਇਆ। ਖਾਲਸਾ ਜੀ, ਪੁੱਛੋ ਨਾ ਆਪਣੇ ਸਰੀਰ ਨੂੰ, ਇਹ ਸਰੀਰ ਕਾਹਦੇ ਲਈ ਮਿਲਿਆ ਹੈ? ਹੁਣ ਨਸ਼ੇੜੀ ਬੰਦਾ ਕਹਿੰਦਾ ਨਸ਼ਾ ਕਰਨ ਲਈ, ਜੇ ਕੋਈ ਮੇਕਅਪ ਦੇ ਰਾਹ ਤੇ ਤੁਰ ਪਿਆ ਤੇ ਉਹ ਕਹਿੰਦਾ ਜੀ ਲਾਉਣ ਪਾਉਣ ਵਾਸਤੇ। ਪਰ ਗੁਰਸਿੱਖ ਨੂੰ ਇਹਦੀ ਪਛਾਣ ਹੈ ਵੀ ਸਰੀਰ ਕਾਹਦੇ ਲਈ ਮਿਲਿਆ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ, ਕੋਟ ਜਨਮ ਕੇ ਕਿਲਬਿਖ ਨਾਸੇ ਹਰ ਚਰਨੀ ਚਿਤ ਲਾਏ। ਸਰੀਰ ਮਿਲਿਆ ਜੀ ਧਰਮ ਦੇ ਰਸਤੇ ਤੇ ਤੁਰਨ ਵਾਸਤੇ। ਹੁਣ ਮੈਂ ਅਰਜ਼ ਕਰ ਦਿਆਂ ਜੀ, ਭਗਤ ਰਵਿਦਾਸ ਜੀ ਨੂੰ ਆਪਾਂ ਸਰਵਣ ਕਰੀਏ। ਉਹ ਬਚਨ ਕਰਦੇ ਨੇ, ਕਹਿਣ ਲੱਗੇ ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨਾ ਭਗਤ ਨਹੀਂ ਹੋਏ ਤੇਰੀ। ਭਾਵ ਦਾ ਅਰਥ ਕੀ ਹੈ ਜੀ? ਪ੍ਰੇਮ। ਜਿਹੜਾ ਵੀ ਕੰਮ ਆਪਾਂ ਕਰੀਏ ਨਾ ਜੀ, ਕੋਈ ਵੀ ਦੁਨੀਆ ਦਾ, ਜੇ ਉਹਦੇ ਵਿੱਚ ਪਿਆਰ ਨਹੀਂ ਨਾ ਹੈਗਾ, ਤੁਸੀਂ ਇਕਾਗਰਤਾ ਬਣਾਓ ਜੀ, ਜੇ ਪਿਆਰ ਨਹੀਂ ਹੈਗਾ ਤੇ ਉਹ ਕੰਮ ਜਿਹੜਾ ਵੀ ਅਸੀਂ ਕਰਦੇ ਹਾਂ ਨਾ, ਬੋਝ ਬਣ ਜਾਂਦਾ ਹੈ। ਮੰਨ ਲਓ ਅਸੀਂ ਕਿਸੇ ਦੋਸਤ ਮਿੱਤਰ ਨਾਲ ਜਾ ਰਹੇ ਹਾਂ ਤੇ ਜਿਹਦੇ ਨਾਲ ਅਸੀਂ ਜਾ ਰਹੇ ਹਾਂ, ਜੇ ਉਹਦੇ ਨਾਲ ਸਾਡਾ ਪਿਆਰ ਨਹੀਂ ਹੈ ਤੇ ਬੰਦਾ ਪਲ ਪਲ ਤੇ ਖਿਝੀ ਜਾਏਗਾ, ਕਹੇਗਾ ਮੇਰਾ ਸਮਾਂ ਬਰਬਾਦ ਹੋ ਰਿਹਾ ਹੈ, ਮੈਂ ਆਉਣਾ ਨਹੀਂ ਸੀ ਚਾਹੁੰਦਾ ਪਰ ਮੈਂ ਜਾ ਰਿਹਾ ਹਾਂ। ਬੰਦੇ ਦਾ ਮਨ ਨਾ ਕਰਦਾ ਹੋਵੇ ਕਿਤੇ ਜਾਣ ਨੂੰ ਤੇ ਇੱਕ ਇੱਕ ਕਦਮ ਜਿਹੜਾ ਹੈ ਨਾ ਗੁਰਮੁਖੋ, ਉਹਦੇ ਲਈ ਉਹ ਕਿਲੋਮੀਟਰ ਬਣ ਕੇ ਖੜ ਜਾਂਦਾ ਹੈ। ਅਗਲੇ ਪਾਸੇ ਲੱਤਾਂ ਭਾਰੀਆਂ ਹੋ ਜਾਂਦੀਆਂ ਨੇ, ਤੁਰਨ ਨੂੰ ਜੀ ਨਹੀਂ ਕਰਦਾ ਕਿਉਂਕਿ ਅੰਦਰੋਂ ਮਨ ਰਾਜੀ ਨਹੀਂ ਹੈ। ਹੁਣ ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਬੰਦਗੀ ਜਿਹੜੀ ਹੈ ਹੈ ਪ੍ਰੇਮ ਦੀ ਹੈ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨਾ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਕਹਿਣ ਲੱਗੇ ਹੇ ਮਾਲਕ, ਰਵਿਦਾਸ ਭਗਤ ਜੀ ਨੇ ਬਚਨ ਕਹੇ, ਭਗਤ ਰਵਿਦਾਸ ਜੀ ਕਹਿਣ ਲੱਗੇ ਹੇ ਪਰਮਾਤਮਾ ਜੀ, ਪਿਆਰ ਤੋਂ ਬਿਨਾਂ ਤੇਰੀ ਭਗਤੀ ਨਹੀਂ ਹੋ ਸਕਦੀ, ਪਹਿਲੀ ਗੱਲ ਹੈ, ਧਿਆਨ ਦੇਣਾ ਜੀ। ਤੇ ਨਾਲ ਹੀ ਅਗਲੀ ਗੱਲ ਕਹਿ ਦਿੱਤੀ, ਕਹਿਣ ਲੱਗੇ ਤੇਰੀ ਪ੍ਰੀਤ ਪਿਆਰ ਪੈਦਾ ਹੀ ਸਤ ਸੰਗਤ ਵਿੱਚ ਹੁੰਦਾ ਹੈ। ਜਿਹੜਾ ਬੰਦਾ ਸਤ ਸੰਗਤ ਕਰਦਾ ਹੈ, ਸਮਝ ਲੈ ਦੁਨੀਆ ਤੋਂ ਸਭ ਤੋਂ ਸੁਖੀ ਬੰਦਾ ਹੈ। ਹੁਣ ਆਪਾਂ ਨਿਗਾਹ ਮਾਰੀਏ ਜੀ, ਸਾਡੇ ਵਿੱਚੋਂ ਰੋਜ਼ਾਨਾ ਸਤ ਸੰਗਤ ਦੇ ਕਿੰਨੇ ਕੁ ਧਾਰਨੀ ਆ? ਬਹੁਤ ਘੱਟ ਗਿਣਤੀ ਹੈ ਜਿਹੜੇ ਅਸੀਂ ਰੋਜ਼ ਸਤ ਸੰਗਤ ਦੇ ਧਾਰਨੀ ਆ। ਚਲੋ, ਵੱਡ ਭਾਗੀ ਹਰ ਸੰਗਤ ਪਾਵੇਂ, ਭਾਗਹੀਣ ਭ੍ਰਮ ਚੋਟਾਂ ਖਾਵੇਂ, ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਐਸ ਜਗ੍ਹਾ ਨੂੰ ਮਹਾਰਾਜ ਨੇ ਸਭ ਤੋਂ ਵੱਧ ਪਵਿੱਤਰ ਦੱਸਿਆ। ਹੁਣ ਮੈਂ ਕੁਝ ਸਮਾਜਿਕ ਤਲ ਦੀਆਂ ਗੱਲਾਂ ਕਰਾਂ ਜੀ, ਜਿਹੜੀਆਂ ਬੁਰਾਈਆਂ ਸਾਡੇ ਸਾਹਮਣੇ ਪਹਾੜ ਬਣ ਕੇ ਖੜੀਆਂ ਨੇ। ਬੰਦਾ ਚੇਤੇ ਰੱਖਿਓ, ਘੰਟਿਆਂ ਬੱਧੀ ਫੇਸਬੁੱਕ ਚਲਾਉਂਦਾ ਹੈ, ਕਮੈਂਟੋ ਕਮੈਂਟ ਹੀ ਹੁੰਦਾ ਹੈ, ਸੋਸ਼ਲ ਮੀਡੀਆ ਤੇ ਗਵਾਚਾ ਫਿਰਦਾ ਹੈ, WhatsApp, Instagram। ਪਰ ਜਪਜੀ ਸਾਹਿਬ ਬਾਣੀ ਪੜ੍ਹਨੀ, ਨਿਤਨੇਮ ਕਰਨਾ, ਸਹਿ ਰਾਸ ਕਰਨੀ ਹੈ, ਬੰਦੇ ਨੂੰ ਉਬਾਸੀਆਂ ਆਉਣ ਲੱਗ ਪੈਂਦੀਆਂ ਨੇ, ਅੰਦਰ ਉਛਲ ਪੈਂਦਾ ਹੈ, ਕਾਹਲਾ ਪੈ ਜਾਂਦਾ ਹੈ ਬੰਦਾ, ਮਨ ਆਲਸੀ ਹੋ ਜਾਂਦਾ ਹੈ, ਕਿਉਂਕਿ ਮਨ ਤਾਂ ਅੱਗੇ ਬੇਈਮਾਨ ਹੈ। ਮਨ ਨੂੰ ਚਲਾਉਣਾ ਇਦਾਂ ਹੀ ਜੀ ਜਿਵੇਂ ਪਾਣੀ ਨੂੰ ਉੱਪਰ ਨੂੰ ਚੜਾਉਣਾ ਹੋਵੇ। ਹੁਣ ਦੇਖੋ ਨਾ, ਪਾਣੀ ਨੂੰ ਜ਼ਮੀਨ ਨੂੰ ਹੇਠਾਂ ਨੂੰ ਲੈ ਕੇ ਆਉਣਾ ਹੈ ਤੇ ਟੂਟੀ ਖੋਲਣ ਦੀ ਲੋੜ ਹੈ, ਪਾਣੀ ਫਟਾਫਟ ਨਿਕਲਣ ਲੱਗ ਪੈਂਦਾ ਹੈ। ਪਰ ਜੇ ਉਹ ਪਾਣੀ ਆਪਾਂ ਸੌ ਫੁੱਟ ਪੰਜਾਹ ਫੁੱਟ ਉੱਪਰ ਲੈ ਕੇ ਜਾਣਾ ਹੈ, ਫੇਰ ਤਾਂ ਪਿੱਛੇ ਪ੍ਰੈਸ਼ਰ ਪੰਪ ਜਾਂ ਕੋਈ ਮੋਟਰ ਚਲਾਉਣੀ ਪੈਂਦੀ ਹੈ। ਪਾਣੀ ਉੱਪਰ ਨੂੰ ਲਿਜਾਣ ਵਾਂਗ ਹੀ ਮਨ ਨੂੰ ਗੁਰੂ ਦੇ ਚਰਨਾਂ ਨਾਲ ਜੋੜਨਾ ਹੈ। ਪਿਆਰ ਵਾਲਿਓ, ਮਨ ਨੂੰ ਇਸ ਪਾਸੇ ਲਾਉਣਾ ਹੈ, ਮਨ ਆਪਣੇ ਆਪ ਨਹੀਂ ਲੱਗਦਾ। ਤੇ ਬਾਣੀ ਵਿੱਚ ਤਾਂ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਜਦੋਂ ਮਨ ਦੀ ਗੱਲ ਕਹੀ ਨਾ, ਸਾਹਿਬ ਨੇ ਇੱਕ ਜਾਨਵਰ ਦੀ ਉਦਾਹਰਨ ਦਿੱਤੀ। ਆਪਾਂ ਪਿੰਡਾਂ ਦੇ ਵਿੱਚ ਰਹਿਣ ਵਾਲਿਆਂ ਜੀ, ਜਾਨਵਰ ਹੁਣ ਤਾਂ ਵੇਖਣ ਨੂੰ ਮਿਲਦੇ ਨਹੀਂ ਹੈ। ਢੋਏ ਢੁਆਈ ਦਾ, ਟਰਾਂਸਪੋਰਟ ਦਾ ਕੰਮ ਕਰਦੇ ਸਨ, ਖੋਤੇ, ਊਠ, ਬੈਲ। ਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਜਿਹੜਾ ਮਨ ਹੈ ਨਾ, ਇਹ ਮਨ ਸਾਡਾ ਖੋਤੇ ਵਰਗਾ ਹੈ। ਜਿਵੇਂ ਘੋੜਾ, ਖੋਤਾ, ਖੱਚਰ, ਤੇ ਜਿਹੜਾ ਸਿਆਣਾ ਉਹਦਾ ਮਾਲਕ ਹੁੰਦਾ ਹੈ ਨਾ, ਉਹ ਜਦੋਂ ਉਹਦੇ ਤੋਂ ਕੰਮ ਲੈਂਦਾ ਹੈ, ਉਹ ਦੋ ਤਰੀਕੇ ਰੱਖਦਾ ਹੈ। ਉਹ ਦੋ ਤਰੀਕੇ ਮੈਂ ਤੁਹਾਡੇ ਨਾਲ ਸਾਂਝੇ ਕਰਾਂ। ਗੁਰੂ ਅਰਜਨ ਸਾਹਿਬ ਦਾ ਬਚਨ ਹੈ, ਮਹਾਰਾਜ ਕਹਿਣ ਲੱਗੇ ਉਹਨੂੰ ਵਿਹਲਾ ਨਹੀਂ ਛੱਡਦਾ ਉਹ ਜਾਨਵਰ ਖੋਤੇ ਨੂੰ, ਜਾਂ ਤਾਂ ਉਹਦੀ ਪਿੱਠ ਤੇ ਭਾਰ ਪਾਉਂਦਾ ਹੈ, ਤੇ ਜਦੋਂ ਉਹਦੀ ਪਿੱਠ ਤੋਂ ਭਾਰ ਲਾਹੁਣਾ ਹੈ ਨਾ, ਭਾਰ ਲਾਹੁਣ ਤੋਂ ਪਹਿਲਾਂ ਉਹਦੇ ਪੈਰਾਂ ਨੂੰ ਰੱਸੀ ਪਾ ਦਿੰਦਾ ਹੈ, ਜਿਹਨੂੰ ਪਛਾੜੀ ਕਿਹਾ ਜਾਂਦਾ ਹੈ। ਪਹਿਲਾਂ ਉਹਦੇ ਪੈਰਾਂ ਦੇ ਵਿੱਚ ਰੱਸੀ ਪਛਾੜੀ ਪਾ ਦਿੰਦਾ ਹੈ, ਫਿਰ ਉਹਦੀ ਪਿੱਠ ਤੋਂ ਭਾਰ ਲਾਹੁੰਦਾ ਹੈ। ਤੇ ਜਦੋਂ ਉਹਦੀ ਪਛਾੜੀ ਲਾਹੁਣੀ ਹੈ ਨਾ, ਪਹਿਲਾਂ ਉਹਦੀ ਪਿੱਠ ਦੇ ਉੱਪਰ ਭਾਰ ਰੱਖ ਦਿੰਦਾ ਹੈ, ਫਿਰ ਉਹਦੀ ਪਛਾੜੀ ਲਾਹੁੰਦਾ ਹੈ। ਕਿਉਂਕਿ ਜਦੋਂ ਉਹਦੀ ਪਿੱਠ ਤੋਂ ਭਾਰ ਲਾਹਿਆ, ਉਹ ਪਛੰਡੇ ਮਾਰੇਗਾ, ਉਹ ਦਲੱਤੇ ਮਾਰੇਗਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਆ। ਹਜ਼ੂਰ ਨੇ ਉਸ ਜਾਨਵਰ ਦੀ ਉਦਾਹਰਨ ਦੇ ਕੇ ਸਾਡੇ ਮਨ ਦੀ ਗੱਲ ਕੀਤੀ, ਕਹਿਣ ਲੱਗੇ ਮਨ ਕਦੋਂ ਆਖੇ ਲੱਗਦਾ ਹੈ? ਮਨ ਨੂੰ ਤਾਂ ਆਖੇ ਲਾਉਣਾ ਪੈਂਦਾ ਹੈ।
ਸਵੇਰੋ ਸਵੇਰ ਜਾਗ ਆ ਜਾਵੇ ਨਾ ਤੇ ਸਾਡਾ ਅੰਦਰ ਇੰਨਾ ਬੇਈਮਾਨ ਹੈ, ਉੱਥੇ ਲੰਮਾ ਪਿਆ ਬੰਦਾ ਮੋਬਾਈਲ ਦੀ ਸਕਰੀਨ ਤੋਂ, ਘੜੀ ਤੋਂ ਸਮਾਂ ਵੇਖ ਕੇ ਕਹਿੰਦਾ ਅਜੇ ਹੋਰ ਥੋੜਾ ਜਿਹਾ ਸੌਂ ਲਈਏ। ਪਤਾ ਉਦੋਂ ਲੱਗਦਾ ਹੈ ਜਦੋਂ ਦਿਨ ਚੜ ਜਾਂਦਾ ਹੈ। ਮਨ ਬੇਈਮਾਨ ਹੈ। ਸਾਹਿਬ ਨੇ ਬਚਨ ਕਹੇ, ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰ ਕਾ ਪੈਂਖਰ ਤੋ ਛੁੱਟੈ ਜੋ ਉੱਪਰ ਲਾਦਾ। ਤੇ ਭਗਤ ਜੀ ਨੇ ਬਚਨ ਕਹੇ, ਸਤ ਸੰਗਤ ਹੈ ਜਿਹੜੀ ਸਾਡਾ ਜੀਵਨ ਬਦਲ ਸਕਦੀ ਹੈ। ਪਿਆਰਿਓ, ਮੈਂ ਕੁਝ ਉਦਾਹਰਨਾਂ ਹੋਰ ਦਵਾਂਗਾ ਆਪ ਜੀ ਦੇ ਸਨਮੁਖ। ਚੇਤੇ ਰੱਖਿਓ, ਧਰਮ ਦੇ ਰਸਤੇ ਤੇ ਤੁਰਨਾ ਸ਼ਬਦ ਨਾਲ ਸੁਰਤ ਨੂੰ ਜੋੜਨਾ ਹੈ। ਇਹ ਮਾਰਗ ਸੁਖਾਲਾ ਵੀ ਬੜਾ ਹੈ ਤੇ ਔਖਾ ਵੀ ਬੜਾ ਹੈ। ਜਦੋਂ ਔਖੇ ਮਾਰਗ ਦੀ ਗੱਲ ਕਹੀ ਨਾ, ਉਦੋਂ ਮੇਰੇ ਸਤਿਗੁਰੂ ਗਰੀਬ ਨਵਾਜ ਗੁਰੂ ਅਮਰਦਾਸ ਪਿਤਾ ਜੀ ਨੇ ਬਚਨ ਕਹੇ, ਕਹਿਣ ਲੱਗੇ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਜਿਵੇਂ ਖੰਡੇ ਦੀ ਧਾਰ ਕਿੰਨੀ ਤਿੱਖੀ ਹੁੰਦੀ ਹੈ, ਜਿਵੇਂ ਵਾਲ ਦਾ ਸਿਰਾ ਕਿੰਨਾ ਬਰੀਕ ਹੁੰਦਾ ਹੈ, ਕਹਿਣ ਲੱਗੇ ਗੁਰਮਤਿ ਦਾ ਰਸਤਾ ਇੰਨਾ ਖਰਾ ਹੈ, ਇਹਦੇ ਤੇ ਚੱਲਣਾ ਮਰਦਾਂ ਦਾ ਕੰਮ ਹੈ, ਸੂਰਮਿਆਂ ਦਾ ਕੰਮ ਹੈ। ਜਿਹੜਾ ਅੰਮ੍ਰਿਤ ਵੇਲੇ ਉੱਠ ਪੈਂਦਾ ਹੈ ਨਾ ਜੀ, ਨਿਤਨੇਮ ਕਰਦਾ ਹੈ, ਸਿਮਰਨ ਕਰਦਾ ਹੈ, ਪਿਆਰਿਓ ਉਹਦੇ ਤੋਂ ਵੱਡਾ ਅੱਜ ਦੀ ਤਰੀਕ ਵਿੱਚ ਕੋਈ ਮਰਦ ਸੂਰਮਾ ਨਹੀਂ ਜੀ ਹੋ ਸਕਦਾ। ਹੁਣ ਸਾਹਿਬ ਨੇ ਜੋ ਕੁਝ ਬਾਣੀ 'ਚ ਕਿਹਾ, ਆਪਾਂ ਦੇਖੀਏ ਸਾਡੀ ਹਾਲਤ ਕੀ ਹੈ। ਸਤ ਸੰਗਤ ਕਰਨ ਲੱਗਿਆ ਬੰਦਾ ਆਲਸੀ ਹੈ, ਪਰ ਇਸੇ ਬੰਦੇ ਦੇ ਹੱਥ ਵਿੱਚ ਮਾਇਆ ਦੀ ਗੁੱਟੀ ਫੜਾ ਦਿਓ, ਕਹੋ ਕਿ ਨੋਟਾਂ ਦਾ ਅੱਗਾ ਪਿੱਛਾ ਹੋ ਜਾਵੇ, ਗਿਣਤੀ ਕਰਦਿਆਂ ਕਦੇ ਨਹੀਂ ਹੋਏਗਾ, ਕਿਉਂਕਿ ਮਨ ਜਾਗਿਆ ਹੈ। ਮਨ ਜਾਗਿਆ, ਪੈਸੇ ਗਿਣਦਿਆਂ ਕਦੇ ਨੀਂਦ ਨਹੀਂ ਆਉਂਦੀ, ਪੈਸੇ ਗਿਣ ਕੇ ਲੈਣ ਲੱਗਿਆਂ ਬੰਦਾ ਕਦੇ ਧੋਖਾ ਨਹੀਂ ਖਾਂਦਾ। ਤੇ ਅਗਲੀ ਉਦਾਹਰਨ ਮੈਂ ਅਰਜ਼ ਕਰਦਿਆਂ ਜੀ, ਚੇਤੇ ਰੱਖਿਓ, ਪ੍ਰਸ਼ਾਦਾ ਛਕ ਰਿਹਾ ਹੋਵੇ ਬੰਦਾ, ਰੋਟੀ ਖਾ ਰਿਹਾ ਹੋਵੇ, ਕਦੇ ਆਪਾਂ ਇਦਾਂ ਦੇਖਿਆ ਕਿ ਬੁਰਕੀ ਕੰਨ ਨੂੰ ਜਾ ਕੇ ਲੱਗੀ ਹੋਵੇ, ਬੁਰਕੀ ਮੱਥੇ ਨੂੰ ਜਾ ਕੇ ਲੱਗੀ ਹੋਵੇ, ਬੁਰਕੀ ਕੱਪੜਿਆਂ ਦੇ ਨਾਲ ਜਾ ਕੇ ਲੱਗੀ ਹੋਵੇ? ਨਾ, ਨਹੀਂ ਧਿਆਨ ਗੱਲਾਂ ਕਰ ਰਿਹਾ ਨਾਲ, ਤਾਂ ਵੀ ਰੋਟੀ ਦੀ ਬੁਰਕੀ ਜਿਹੜੀ ਉਹ ਸਿੱਧੀ ਮੂੰਹ ਨੂੰ ਜਾ ਰਹੀ ਹੈ, ਕਿਉਂਕਿ ਪੇਟ ਦੇ ਤਲ ਤੇ ਬੰਦਾ ਜਾਗਿਆ ਹੈ। ਜਿਸ ਦਿਨ ਚੇਤੇ ਰੱਖਿਓ ਅਸੀਂ ਆਤਮਿਕ ਤਲ ਤੇ ਅੰਦਰੋਂ ਜਾਗ ਗਏ, ਉਦਣ ਇੱਕ ਇੱਕ ਘੜੀ ਪਲ ਵੀ ਆਪਣਾ ਸਮਾਂ ਨਹੀਂ ਗਵਾਵਾਂਗੇ। ਉਸ ਦਿਨ ਮੇਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚੋਂ ਭਗਤ ਕਬੀਰ ਜੀ ਦੇ ਪਾਵਨ ਬਚਨ ਸਾਡੀ ਅਗਵਾਈ ਕਰਨਗੇ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ ਤੇ ਜੋ ਕੀਨੋ ਸੋ ਲਾਭ। ਅੱਧੀ ਘੜੀ ਵੀ ਬੰਦਾ ਸਮਾਂ ਨਹੀਂ ਉਦੋਂ ਆਪਣਾ ਗਵਾਵੇਗਾ। ਗੁਰਮੁਖੋ, ਸਤ ਸੰਗਤ ਦੀ ਬੜੀ ਵੱਡੀ ਭੂਮਿਕਾ ਹੈ ਸਾਡੇ ਜੀਵਨ ਦੇ ਅੰਦਰ। ਗੁਰੂ ਕਿਰਪਾ ਕਰੇ ਸਾਡੇ ਜੀਵਨ ਦੇ ਅੰਦਰ ਸਤ ਸੰਗਤ ਪੈਦਾ ਹੋ ਜਾਵੇ। ਮੈਂ ਅਗਲੀ ਬੇਨਤੀ ਆਪ ਜੀ ਨਾਲ ਇਤਿਹਾਸਕ ਪੱਖ ਤੋਂ ਕਰਨੀ ਚਾਹੁੰਦਾ ਹਾਂ। ਸਾਡੀ ਸੁਰਤ ਚੇਲਾ ਹੈ, ਸ਼ਬਦ ਸਾਡਾ ਗੁਰੂ ਹੈ, ਤੇ ਸਾਡੀ ਸਾਂਝ ਜਿਹੜੀ ਹੈ ਇੱਥੋਂ ਹੀ ਆਰੰਭ ਹੁੰਦੀ ਹੈ, ਗੁਰੂ ਦੇ ਨਾਲ ਸਿੱਖੀ ਦੀ ਸਾਂਝ।
ਚੇਤੇ ਰੱਖਿਓ, ਜੇ ਬੰਦੇ ਦੇ ਕੋਲ ਦੁਨਿਆਵੀ ਤਲ ਤੇ ਹਰ ਸੁੱਖ ਸਹੂਲਤ ਹੋਵੇ, ਪੈਸਾ ਹੋਵੇ, ਅਹੁਦਾ ਰੁਤਬਾ ਹੋਵੇ, ਪਰ ਜੇ ਅੰਦਰ ਦਾ ਆਤਮਿਕ ਸੁੱਖ ਨਹੀਂ ਹੈ, ਜੇ ਜੀਵਨ ਦੇ ਵਿੱਚ ਗੁਰੂ ਨਹੀਂ ਪੈਦਾ ਹੋਇਆ, ਤੇ ਬੰਦਾ ਕਲਪਿਆ ਹੋਇਆ, ਖਿਝਿਆ ਹੋਇਆ, ਸੁਈਆਂਪਣ ਆਪਣੇ ਅੰਦਰੋਂ ਮਹਿਸੂਸ ਕਰੇਗਾ। ਮਹਾਰਾਜ ਨੇ ਬਚਨ ਕਹਿ ਦਿੱਤੇ, ਕਹਿਣ ਲੱਗੇ ਆਨੰਦ ਹੀ ਗੁਰੂ ਦੀ ਬਾਣੀ ਦੇ ਵਿੱਚ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਲਵਿਖ ਕੱਟੇ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਕਹੇ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਇੱਕ ਬਚਨ ਆਪਾਂ ਮਹਾਰਾਜ ਸਾਹਿਬ ਦਾ ਹੋਰ ਪੜ੍ਹ ਦਈਏ। ਸਤਿਗੁਰੂ ਪਾਤਸ਼ਾਹ ਬਚਨ ਕਰਦੇ ਨੇ, ਕਹਿਣ ਲੱਗੇ ਗਿਆਨ ਜਿਹੜਾ ਹੈ ਇਹ ਸੁਰਮੇ ਵਰਗਾ ਹੈ। ਜਿਵੇਂ ਨੇਤਰਾਂ ਵਿੱਚ ਅਸੀਂ ਸੁਰਮਾ ਪਾਉਂਦੇ ਹਾਂ, ਇਸੇ ਤਰ੍ਹਾਂ ਗੁਰੂ ਦਾ ਗਿਆਨ ਜਿਹੜਾ ਹੈ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਹੁਣ ਖਾਲਸਾ ਜੀ, ਜਿਹੜੇ ਇਲਾਕੇ 'ਚ ਆਪਾਂ ਬੈਠੇ ਆ ਨਾ ਜੀ, ਇਸ ਇਲਾਕੇ ਦੀ ਇੱਕ ਮਹਾਨ ਆਤਮਾ ਜਿਨ੍ਹਾਂ ਦੇ ਕੋਲ ਦੁਨੀਆ ਦਾ ਹਰ ਸੁੱਖ ਮੌਜੂਦ ਸੀ, ਮੱਤੇ ਦੀ ਸਰਾਂ, ਜਿਹਨੂੰ ਨਾਗੇ ਦੀ ਸਰਾਂ ਵਗੈਰਾ ਵੱਖਰੇ ਵੱਖਰੇ ਨਾਂ ਨੇ, ਸਨਮਾਨਯੋਗ ਭਾਈ ਲਹਿਣਾ ਜੀ, ਪਿਤਾ ਭਾਈ ਫੇਰੂਮਲ ਜੀ ਦੇ ਘਰ ਆਪ ਜੀ ਦਾ ਜਨਮ ਹੋਇਆ। ਤੇ ਤਖਤ ਮੱਲ ਜਿਹੜੇ ਭਾਈ ਤਖਤ ਮੱਲ ਚੌਧਰੀ ਸਨ, ਉਹਨਾਂ ਦੇ ਕੋਲ ਬਾਬਾ ਫੇਰੂਮਲ ਜੀ ਨੌਕਰੀ ਕਰਦੇ ਸਨ। ਕੋਈ ਸਮਾਂ ਹਰੀਕੇ ਨਗਰ ਬਤੀਤ ਹੋਇਆ, ਇਸ ਤੋਂ ਬਾਅਦ ਖਡੂਰ ਸਾਹਿਬ ਚਲੇ ਗਏ ਤੇ ਖਡੂਰ ਸਾਹਿਬ ਰਹਿ ਕੇ ਭਾਈ ਫੇਰੂਮਲ, ਉਹਨਾਂ ਦਾ ਪੁੱਤਰ ਅੱਗੇ ਭਾਈ ਲਹਿਣਾ ਜੀ, ਦੁਨੀਆ ਦਾ ਹਰ ਸੁੱਖ ਘਰ 'ਚ ਮੌਜੂਦ ਹੈ, ਵਪਾਰ ਹੈ, ਦੁਕਾਨ ਆਪਣੀ ਹੈ, ਪਰ ਖਡੂਰ ਸਾਹਿਬ ਦੇ ਬਾਰੇ ਮੈਕਾਲਫ ਲਿਖਦਾ ਹੈ ਸਾਡੇ ਇਤਿਹਾਸ ਦੇ ਵਿੱਚ ਕਿ ਖਡੂਰ ਸਾਹਿਬ ਜਿਹੜਾ ਇਹ ਨਗਰ ਹੈ, ਇਹ ਸਾਰਾ ਦੇਵੀ ਦਾ ਪੁਜਾਰੀ ਹੈ, ਦੇਵੀ ਦਾ ਪੁਜਾਰੀ ਹੈ। ਜਵਾਲਾਮੁਖੀ, ਵੈਸ਼ਨੂ ਦੇਵੀ, ਇਤ ਆਦਿਕ ਦੇਵੀ ਦੀਆਂ ਭੇਟਾਵਾਂ ਪੜ੍ਹੀਆਂ ਜਾਂਦੀਆਂ ਨੇ, ਬੜੇ ਕਰਮ ਕਾਂਡ ਕੀਤੇ ਜਾਂਦੇ ਨੇ, ਬਹੁਤ ਕੁਝ ਜਿਹੜਾ ਹੈ ਉਹ ਗਾਇਆ ਜਾਂਦਾ ਹੈ, ਭੇਟਾਵਾਂ ਪੜ੍ਹੀਆਂ ਜਾਂਦੀਆਂ ਨੇ, ਚਲੀਸੇ ਪੜ੍ਹੇ ਜਾਂਦੇ ਨੇ, ਇਤ ਆਦਿਕ ਉਹ ਜਗਰਾਤੇ ਕੀਤੇ ਜਾਂਦੇ ਨੇ, ਪਰ ਜੀਵਨ ਦੇ ਅੰਦਰ ਇੰਨੇ ਧਰਮ ਦੇ ਕਰਮ ਕਰਨ ਤੋਂ ਬਾਅਦ ਰੂਹਾਨੀਅਤ ਨਹੀਂ ਹੈ, ਜੀਵਨ ਦੇ ਅੰਦਰ ਅਜੇ ਵੀ ਚੈਨ ਨਹੀਂ ਹੈ, ਆਨੰਦ ਨਹੀਂ ਹੈ, ਅਜੇ ਵੀ ਸੱਚਾ ਸੁੱਖ ਨਹੀਂ ਹੈ। ਕਾਰਨ ਕਿ ਜੀਵਨ ਦੇ ਅੰਦਰ ਅਜੇ ਪੂਰਾ ਗੁਰੂ ਨਹੀਂ ਆਇਆ। ਤੇ ਮਹਾਰਾਜ ਨੇ ਨਾ ਗੁਰੂ ਅਰਜਨ ਸਾਹਿਬ ਨੇ ਬੜੀ ਕਿਰਪਾ ਕੀਤੀ ਖਾਲਸਾ ਜੀ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਦੇ ਅੰਦਰ ਇੱਕ ਬਚਨ ਕਿਹਾ। ਸਾਹਿਬ ਕਹਿਣ ਲੱਗੇ ਬਹੁ ਸ਼ਾਸਤਰ ਬਹੁ ਸਿਮਰਤੀ, ਸੁਣਿਓ ਜੀ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ।
ਬੜੇ ਸ਼ਾਸਤਰ, ਬੜੀਆਂ ਸਿਮਰਤੀਆਂ ਹਜ਼ੂਰ ਕਹਿਣ ਲੱਗੇ ਮੈਂ ਘੋਖ ਕੇ ਦੇਖ ਲਈਆਂ, ਪਰ ਸਭ ਤੋਂ ਸ਼੍ਰੋਮਣੀ ਗੁਰੂ ਦੀ ਸਾਂਝ ਹੈ, ਨਾਮ ਦੀ ਦਾਤ ਹੈ। ਸਾਹਿਬ ਦਾ ਬਚਨ ਆਪਾਂ ਇਹ ਵੀ ਪੜ੍ਹਦੇ ਹਾਂ, ਵੇਦ ਪੁਰਾਣ ਸਭ ਦੇਖੇ ਜੋਏ, ਊਹਾਂ ਤੋਂ ਜਾਈਏ ਜਾਓ ਇਹ ਨਾ ਹੋਏ। ਮਹਾਰਾਜ ਨੇ ਇਹ ਵੀ ਬਚਨ ਕਹੇ, ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਹੁਣ ਅਸ਼ਟਪਦੀ ਵਿੱਚ ਨਾ ਗਰੀਬ ਨਵਾਜ ਨੇ ਵਿਆਖਿਆ ਕੀਤੀ, ਧਰਮ ਦੇ ਕਰਮ ਕਰਦਿਆਂ ਵੀ ਜੇ ਗੁਰੂ ਜੀਵਨ ਵਿੱਚ ਚੇਤੇ ਰੱਖਿਓ ਪ੍ਰਗਟ ਨਹੀਂ ਹੋਇਆ ਤੇ ਬੰਦੇ ਦੇ ਅੰਦਰ ਸੱਚਾ ਆਨੰਦ ਸੁੱਖ ਨਹੀਂ ਆ ਸਕਦਾ। ਗੁਰੂ ਸਾਹਿਬ ਨੇ ਅਸ਼ਟਪਦੀ ਵਿੱਚ ਬਚਨ ਕੀਤਾ, ਅਸ਼ਟਪਦੀ ਜਾਪ ਤਾਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਤ ਵਿਖਿਆਨ, ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਧੇ ਫਿਰਿਆ, ਅਨੇਕ ਪ੍ਰਕਾਰ ਕੀਏ ਬੋ ਜਤਨਾ, ਪੁੰਨ ਦਾਨ ਹਉਮੈ ਬੋ ਰਤਨਾ, ਸ਼ਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੇ ਬਹੁ ਭਾਂਤੀ, ਅਖੀਰ ਤੇ ਕਿਹਾ ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਜਿਨ੍ਹਾਂ ਨੇ ਇੱਕ ਵਾਰ ਰੱਬ ਜੀ ਮਾਲਕ ਪਰਮਾਤਮਾ ਜੀ ਤੁਹਾਡਾ ਨਾਮ ਜਪ ਲਿਆ, ਜੀਵਨ ਉਹਨਾਂ ਦਾ ਸੁਹੇਲਾ ਹੋ ਗਿਆ। ਹੁਣ ਗੱਲ ਕਰ ਰਹੇ ਸੀ ਆਪਾਂ ਗੁਰੂ ਤੇ ਸਿੱਖ ਦੀ, ਗੱਲ ਕਰ ਰਹੇ ਹਾਂ ਆਪਾਂ ਸਾਡੇ ਜੀਵਨ ਦੇ ਅੰਦਰ ਨਵਾਂਪਣ ਕਿਵੇਂ ਪੈਦਾ ਹੋਵੇ। ਖਾਲਸਾ ਜੀ, ਭਾਈ ਫੇਰੂਮਲ ਤੋਂ ਬਾਅਦ ਉਹ ਜਿਹੜੀ ਸਾਰੀ ਜ਼ਿੰਮੇਵਾਰੀ ਹੈ ਪਰਿਵਾਰ ਦੀ, ਦੁਕਾਨ ਦੀ, ਵਪਾਰ ਦੀ, ਜਿੱਥੇ ਉਹ ਭਾਈ ਲਹਿਣਾ ਜੀ ਦੇ ਕੋਲ ਆ ਗਈ, ਉੱਥੇ ਜਿਹੜਾ ਉਹ ਮਾਤਾਵਾਂ ਮਾਤਾ ਦੀਆਂ ਭੇਟਾਵਾਂ ਗਾਉਂਦੇ ਨੇ, ਜਿਹੜੇ ਸ਼ਰਧਾਲੂਆਂ ਦੀ ਅਗਵਾਈ ਕਰਨ ਵਾਲਾ ਉਹ ਸਾਰਾ ਕਾਫਲੇ ਦੀ ਜ਼ਿੰਮੇਵਾਰੀ ਉਹ ਵੀ ਭਾਈ ਲਹਿਣਾ ਜੀ ਦੇ ਕੋਲ ਆ ਗਈ ਹੈ। ਹੁਣ ਹਰ ਸਾਲ ਵੈਸ਼ਨੋ ਦੇਵੀ ਦੀਆਂ ਜਾ ਕੇ ਯਾਤਰਾ ਕਰਦੇ ਨੇ, ਅਗਵਾਈ ਕਰਦੇ ਨੇ ਜਥੇ ਦੀ, ਪਰ ਜੀਵਨ ਦੇ ਅੰਦਰ ਅਜੇ ਸਕੂਨ ਨਹੀਂ ਹੈ ਭਾਈ ਲਹਿਣਾ ਜੀ ਦੇ। ਇਸੇ ਖਡੂਰ ਸਾਹਿਬ ਦੀ ਧਰਤੀ ਤੇ ਚੇਤੇ ਰੱਖਿਓ, ਇੱਕ ਸਿੱਖ ਦਾ ਜ਼ਿਕਰ ਮਿਲਦਾ ਹੈ ਭਾਈ ਜੋਧ ਜੀ। ਇਹਨਾਂ ਦੇ ਬਾਰੇ ਸਾਡੇ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਭਾਈ ਜੋਧ ਜੀ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਹਜ਼ੂਰ ਦੇ ਕੋਲ ਕਰਤਾਰਪੁਰ ਸਾਹਿਬ ਜਾਂਦੇ ਸਨ। ਆ ਕੋਰੀਡੋਰ ਕਰਤਾਰਪੁਰ ਖੁੱਲਿਆ ਨਾ ਜੀ ਲਾਂਘਾ ਸਾਡਾ, ਪਹਿਲਾ ਸਿੱਖੀ ਦੀ ਧਰਮਸ਼ਾਲਾ ਕਰਤਾਰਪੁਰ ਸਾਹਿਬ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇੱਥੇ ਆ ਕੇ ਨਾ ਅਠਾਰਾਂ ਸਾਲ ਮੇਰੇ ਗੁਰਦੇਵ ਨੇ ਹੱਥੀਂ ਹਲ ਵਾਹਿਆ, ਸਖਤ ਕੰਮ ਕੀਤਾ, ਮਿਹਨਤ ਕੀਤੀ ਹੈ। ਗੁਰੂ ਨਾਨਕ ਸਾਹਿਬ ਨੇ ਇੱਥੇ ਬਾਣੀ ਉਚਾਰਨ ਕੀਤੀ, ਬਾਣੀ ਨੂੰ ਤਰਤੀਬ ਦਿੱਤੀ ਹੈ। ਪਹਿਲੀ ਧਰਮ।